ਇਹ ਘਰੇ ਦੱਸ ਕੇ ਵੀ ਆਏ ਕਿ ਚੱਲੇ ਆ ਯੂਕੇ ਨੂੰ, ਤੁਸੀਂ ਤਾਂ ਸਾਨੂੰ ਇੱਥੇ ਭੇਜਣ ਲੱਗੇ। ਲੋ ਗਾਇਸ, ਇਸ ਅਸੀਂ ਜਾਣੀ ਕਿ ਮੈਂ ਤੇ ਮੰਮੀ ਨੇ ਉਹ ਕਰਨ ਆਉਣਾ ਸੀ, ਜਿੱਦਾਂ ਡੇਲੀ ਖੇਡਦੇ ਹੁੰਦੇ ਸੁਖਮਨੀ ਦੇ ਨਾਲ, ਤੇ ਮੈਂ ਕਿਹਾ ਚੱਲ ਤੁਹਾਨੂੰ ਦਿਖਾਲਦੇ ਆ, ਅੱਜ ਦਿਖਾਲਦਾ ਮੈਂ ਕਿੱਦਾਂ ਖੇਡਦੇ ਹੁੰਦੇ ਸੀ। ਇਹ ਹੈਗੇ ਯੂਕੇ ਵਾਲੇ,
ਸਾਰੇ ਪੇਪਰ ਹੈ।
ਇਹ ਯੂਕੇ ਐਮਬੈਸੀ ਵਾਲੇ ਆ। ਅਸੀਂ ਇਹਨਾਂ ਕੋਲ ਮਾਂ ਪੁੱਤ ਨੇ ਆਉਣਾ ਵੀਜ਼ਾ ਲਵਾਉਣ, ਤੇ ਹੁਣ ਤੁਸੀਂ ਦੇਖਿਓ ਅਸੀਂ ਕਿੱਦਾਂ ਵੀਜ਼ਾ ਲਵਾਉਣਾ ਆਉਂਦੇ।
ਹਾਂਜੀ।
ਭੈਣ ਜੀ, ਆਧਾਰ ਕਾਰਡ ਸਾਡਾ, ਵੋਟਰ ਕਾਰਡ ਸਾਡੇ ਕੋਲ ਹੀ ਆ, ਚੱਲ ਆ ਜਾ ਮੰਮੀ। ਟ੍ਰੇਨ ਟ੍ਰੇਨ ਆਈਏ।
ਹਾਂਜੀ।
ਓਕੇ, ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭੈਣ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੁਹਾਡਾ ਨਾਂ ਕੀ ਕੀ ਹੈ ਤੁਹਾਡਾ ਨਾਮ?
ਮੇਰਾ ਨਾਮ manvir ਸਿੰਘ ਹੈ, ਮੇਰੀ ਮਦਰ ਹੈ ਸਰਬਜੀਤ ਕੌਰ, ਤੇ ਅਸੀਂ ਯੂਕੇ ਦਾ ਅਪਲਾਈ ਕਰਨਾ ਸੀ ਉਹਦਾ।
ਹਾਂਜੀ, ਕੀ ਲਿਖਿਆ?
ਹਾਂਜੀ, manvir ਸਿੰਘ, ਹਾਂਜੀ ਮੇਰਾ ਨਾਮ, ਤੇ ਮੇਰੀ ਮੰਮੀ ਦਾ ਨਾਮ ਹੈ ਸਰਬਜੀਤ ਕੌਰ।
ਕਿ ਮਨ ਮਨਵੀਰ। ਪਰ ਸਰਬਜੀਤ ਲਿਖਦੀ ਹਾਂ।
ਹਾਂਜੀ, ਲਿਖ ਲਓ। ਤੇ ਅਸੀਂ ਯੂਕੇ ਦਾ ਅਪਲਾਈ ਕਰਨਾ ਸੀ, ਤੇ ਉਹਦੇ ਬਾਰੇ ਰਿਗਾਰਡਿੰਗ ਅਸੀਂ ਪੁੱਛਣ ਆਏ ਸੀ ਤੁਹਾਨੂੰ ਕਿ ਤੁਸੀਂ ਕਿੱਦਾਂ ਬਣਾਉਂਦੇ ਆ, ਕਿੰਨੇ ਟਾਈਮ 'ਚ ਬਣਾਉਂਦੇ ਆ, ਯਾਨੀ ਕੀ ਪ੍ਰੋਸੈਸ ਹੈ ਤੁਹਾਡਾ, ਕਿੰਨੇ ਪੈਸੇ ਚਾਰਜ ਕਰਦੇ ਤੁਸੀਂ?
ਹਾਂਜੀ। manvir ਆ ਪਹਿਲੀ ਤੁਹਾਡਾ ਮੈਂ ਲਿਖਿਆ ਸੀ।
ਹਾਂਜੀ, manvir ਸਿੰਘ।
ਸਿੱਧਾ ਹੀ।
ਕਿੰਨੇ ਕੁ ਟਾਈਮ 'ਚ ਬਣਾ ਦੋਗੇ ਯੂਕੇ ਦਾ ਤੁਸੀਂ ਮੈਡਮ? 5 ਦਿਨਾਂ 'ਚ ਜਾਂ 5 ਮਿੰਟਾਂ 'ਚ? 5 ਦਿਨਾਂ 'ਚ, 5 ਦਿਨਾਂ 'ਚ ਕਿ 5 ਮਿੰਟਾਂ 'ਚ?
5 ਮਿੰਟਾਂ ਚ।
ਅੱਛਾ,
ਯਾਰ, ਸਰਬਜੀਤ ਲਿਖਣਾ, manvir.
ਫੇਰ ਤੁਸੀਂ ਫਰਾਡ ਹੀ ਲੱਗਦੇ ਆ। 5 ਮਿੰਟਾਂ 'ਚ ਜਿਹੜਾ ਬਣਾ ਦੋਗੇ ਹੈ, ਕਿਤੇ ਉਹ ਤਾਂ ਨਹੀਂ ਅੱਜ ਦਫ਼ਤਰ ਇੱਥੇ, ਕੱਲ ਨੂੰ ਕਿਤੇ ਹੋਰ।
ਕੱਲੂ ਕੱਲੂ ਦੂਜੀ ਕੁੜੀ ਆਊਗੀ।
5 ਮਿੰਟਾਂ 'ਚ ਕਹਿੰਦੇ ਇੰਗਲੈਂਡ ਪੇ।
ਸਾਰੇ ਪੇਪਰ ਦੋ ਅੱਜ।
ਆਹ ਲਓ ਪੇਪਰ ਲੈ ਲਓ। ਹਾਂਜੀ, 5 ਮਿੰਟਾਂ ਤੁਸੀਂ ਫਰਾਡ ਤਾਂ ਨਹੀਂ ਕਰਨ ਦੇ ਸਾਡੇ ਨਾਲ?
ਸਾਰੇ ਲੈਣੇ, ਸਾਰੇ।
ਸਾਰੇ ਪੇਪਰ ਲੈਣੇ।
ਸਰਬਜੀਤ ਦੇ ਲੈ ਕੇ ਆਓ।
ਸਰਬਜੀਤ ਕੌਰ ਦਾ ਹੀ ਹੈ ਇਹ, ਉਹਨੂੰ ਭੇਜਣਾ, ਮੈਂ ਤਾਂ ਨਹੀਂ ਜਾਣਾ ਹੈਗਾ। ਮੈਂ ਇੱਥੇ ਠੀਕ ਪੱਠੇ ਪਾਈ ਜਾਣੇ, ਠੀਕ ਆ, ਮੇਰਾ ਗੁਜ਼ਾਰਾ ਹੋ ਜਾਂਦਾ।
ਉਹਦਾ ਪੇਪਰ ਦੇ ਸਾਰੇ ਹੀ।
ਸਰਬਜੀਤ ਕੌਰ ਦੇ ਆਹ ਹੋਰ ਦੇਖੋ ਪੇਪਰ ਹੈਗਾ ਤਾਂ ਇੱਕ ਅੱਧਾ ਵਿੱਚ ਬਸ ਇਹੀ ਲੈ ਆਇਆ।
ਹੋਰ ਤਾਂ ਕੋਈ ਹੈ ਨਹੀਂ। ਦੱਸਿਆ ਨਹੀਂ ਤੁਸੀਂ ਮੈਡਮ ਜੀ, ਸਾਨੂੰ ਪਹਿਲਾਂ ਦੱਸਿਆ ਨਹੀਂ।
ਤੂੰ ਦੱਸਿਆ ਹੀ ਨਹੀਂ ਕਾਲ ਤੇ, ਜੇ ਤੂੰ ਦੱਸਦੇ ਫੇਰ ਹੀ ਅਸੀਂ ਲੈ ਕੇ ਆਉਂਦੇ ਆ।
ਕੱਲ ਨੂੰ ਅਸੀਂ ਲੈ ਕੇ ਆਵਾਂਗੇ।
ਉਹ ਯਾਰ, ਉਸ ਕਮਰੇ ਚ ਪਏ ਆ, ਮੈਂ ਦੇਖ ਕੇ ਆਈ ਹੁਣੀ।
ਲੈ, ਤੂੰ ਤਾਂ ਦਫ਼ਤਰ 'ਚ ਬੈਠੀ, ਤੈਨੂੰ ਸਾਡੇ ਕਮਰੇ 'ਚ ਕਿੱਦਾਂ ਪਤਾ ਲੱਗ ਗਿਆ?
ਤੂੰ ਦਫ਼ਤਰ ਵਾਲੀ ਆ।
ਸਰਬਜੀਤ ਕੌਰ।
ਨਹੀਂ, ਤੁਸੀਂ ਸਾਨੂੰ ਯੂਕੇ ਦਾ ਦੱਸੋ ਕਿੱਦਾਂ ਬਣਾਉਂਗੇ ਸਾਡਾ, ਕਿੱਦਾਂ ਭੇਜੋਗੇ ਸਾਨੂੰ, ਕਾਹਤੇ ਭੇਜੋਗੇ?
ਸਾਨੂੰ।
ਬੱਸੇ ਭੇਜੋਗੇ, ਪਲੇਨ 'ਚ, ਕਿੱਦਾਂ ਰਿਕਸ਼ਾ ਰੁਕਸ਼ਾ ਕਰਾ ਕੇ ਦੇਣਾ, ਈ ਰਿਕਸ਼ਾ? ਤੁਸੀਂ ਤਾਂ ਭੈਣ ਜੀ ਆਪੇ ਹੱਸੀ ਜਾਂਦੇ।
ਕਾਰਡੋ ਚ ਭੇਜਣਾ।
ਅੱਜ ਸੱਚੀ ਇਦਾਂ ਹੋਇਆ, ਜਦੋਂ ਆਪਾਂ ਤੁਹਾਨੂੰ ਪਤਾ ਕਿਤੇ ਪਤਾ ਕਰੀਏ ਨਾ, ਫੋਨ ਨਹੀਂ ਕਰਦੇ ਰਹਿੰਦੇ, ਤੁਸੀਂ ਆ ਇਹਦੇ ਰਿਗਾਰਡਿੰਗ ਫੋਨ ਕੀਤਾ ਸੀ। ਉਧਰੋਂ ਮੈਂ ਸਮੋਸੇ ਲਾਵਾਂ, ਉਧਰੋਂ ਉਹਨਾਂ ਦਾ ਫੋਨ ਆ ਗਿਆ ਤੇ ਕੋਲ ਮੇਰੇ ਬੁੜੀਆਂ ਖੜੀਆਂ, ਮੈਂ ਸਪੀਕਰ ਲਾ ਦਿੱਤਾ। ਕਹਿੰਦੇ manvir ਸਰ ਤੇ ਆਪਣੇ ਤੁਸੀਂ ਆਉਣਾ ਨਹੀਂ ਸੀ ਵੀਜ਼ੇ ਦਾ, ਤੁਸੀਂ ਪਤਾ ਕੀਤਾ ਇਦਾਂ ਉਦਾਂ। ਮੈਂ ਕਿਹਾ ਸਾਡੀ ਤਾਂ ਗਾਂ ਸੂਣੇ ਆ ਜੀ, ਆ ਨਹੀਂ ਹੋਣਾ। ਉਹ ਹੱਸਣ ਲੱਗ ਪਿਆ।
ਮੈਂ ਸਾਡੀ ਭੈਣ ਜੀ ਗਾਂ ਸੂਣੀ ਵਾਲੀ।
ਹੁਣ ਤੇ ਤੁਹਾਡੀ ਵਾਰੀ।
ਕਹਿੰਦੀ ਕੋਈ ਨੀ, ਜਦੋਂ ਗਾਂ ਸੂਪੇ ਫੇਰ ਆ ਜਾਇਓ।
ਮੈਂ ਤਾਂ ਹੁਣ ਮੈਂ ਤਾਂ ਮਾਮੂ ਨਾ, ਤੂੰ ਬਣ, ਤੂੰ ਇੱਥੇ ਬੈਠ।
ਨਹੀਂ, ਤੁਸੀਂ ਦੱਸੋ ਹੁਣ ਕਿੱਦਾਂ ਬਣਾਉਂਗੇ, ਗੱਲਬਾਤ ਕਰੋ।
ਬਣਾਉਂਗੇ ਕਿੱਦਾਂ? ਤੂੰ ਹੀ ਆ ਦਫ਼ਤਰ ਵਾਲੀ, ਅਸੀਂ ਤਾਂ ਉਹਦੇ ਪਰਸ ਫੜਿਆ ਮੈਂ ਤਾਂ
ਉਹ ਵੀਡੀਓ ਬਣ ਰਹੀ ਹੈ, ਨਾਲੇ ਤੁਹਾਡੇ ਹੋਰ ਵੀ ਕਸਟਮਰ ਆਉਣਗੇ ਹਨਾ, ਦੇਖ ਕੇ ਕਿੱਦਾਂ ਵੀਜ਼ਾ ਲਵਾਉਣੇ ਤੁਸੀਂ। ਹਾਂ,
ਅਸੀਂ ਹੁਣੀ ਬਣਾਤਾ, ਬਣਾ ਦਿੰਦੇ ਆਪਾਂ ਹੁਣ।
ਸਾਡਾ ਬਣਾ ਵੀਜ਼ਾ ਲੱਗ ਗਿਆ, ਹੁਣ ਅਸੀਂ ਕਿੱਥੋਂ ਚੜੀਏ?
ਹੁਣੀ ਪਹਿਲਾਂ
ਜਲੰਧਰ ਤੋਂ ਅੰਮ੍ਰਿਤਸਰ ਨੂੰ ਚੜ੍ਹ ਜਾਈਏ ਕਿ
ਤੁਸੀਂ ਇੱਕ ਦਿਨ ਜਲੰਧਰ ਜਾ ਕੇ ਆਓ ਇੱਕ ਦਿਨ।
ਇੱਕ ਦਿਨ ਜਲੰਧਰ ਜਾ ਕੇ ਆਈਏ, ਉੱਥੇ ਕੀ ਹੋਣਾ?
ਉੱਥੇ ਵੋਟਰ ਕਾਰਡ ਬਣ ਜਾਂਦਾ।
ਅੱਛਾ, ਪਹਿਲਾਂ ਸਾਡਾ ਵੋਟਰ ਕਾਰਡ ਬਣਨਾ ਤੇ ਵੀਜ਼ਾ ਵੋਟਰ ਕਾਰਡ 'ਚ ਲੱਗਣਾ ਕਿ ਪਾਸਪੋਰਟ ਤੇ ਕਿ ਸਿਲੰਡਰ ਵਾਲੀ ਕਾਪੀ ਤੇ?
ਪਾਸਪੋਰਟ।
ਹੈ ਭੈਣ ਜੀ, ਵੀਜ਼ਾ ਤੇ ਕਹਿੰਦੇ ਵੋਟਰ ਕਾਰਡ ਤੇ ਲਵਾਉਣਾ ਕਿ ਪਾਸਪੋਰਟ ਤੇ?
ਵੋਟਰ ਕਾਰਡ ਚ ਇੰਦਾ ਹੈ, ਇੰਦਾ ਪਹਿਲਾ ਪਹਿਲਾ ਸੀ ਸੀ ਚ।
ਓਕੇ, ਕਿੰਨੇ ਲੱਖ ਰੁਪਏ ਲੈਣਾ ਤੁਸੀਂ?
ਤੁਸੀਂ
ਹਾਂ, ਇੰਗਲੈਂਡ ਦਾ
ਤੁਸੀਂ ਵੀਜ਼ਾ ਲਵਾ ਕੇ ਦੇਣਾ ਨਾ, ਮੈਂ ਕਿੰਨੇ ਪੈਸੇ ਲੈਣੇ
ਇਹਨੇ ਇੱਕ, ਇਹਨੇ ਇੱਕ।
1 ਲੱਖ ਚ? ਚਲੋ ਜੀ, ਯੂਕੇ ਦਾ ਵੀਜ਼ਾ ਤੁਸੀਂ ਵੀ ਅਪਲਾਈ ਕਰੋ ਓਨਲੀ 1 ਲੱਖ ਚ ਤੇ 5 ਮਿੰਟਾਂ 'ਚ ਤੁਹਾਡਾ ਵੀਜ਼ਾ ਆ ਜਾਊਗਾ। 5 ਮਿੰਟਾਂ 'ਚ ਹੀ?
ਹਾਂਜੀ, ਦੇਖਦੇ
ਹੁਣ
ਹਾਂ, 1 ਲੱਖ 'ਚ 5 ਮਿੰਟ 'ਚ ਵੀਜ਼ਾ।
ਆ।
ਜੂਗੇ ਦਾ।
ਇੱਥੋਂ ਦਫ਼ਤਰੋਂ ਭੇਜ ਦਿੰਦੇ ਆ ਕਿ ਘਰ ਨੂੰ ਜਾਣਾ ਪਊ ਸਾਨੂੰ?
ਹਾਂਜੀ,
ਇੱਥੋਂ ਭੇਜ ਦੇਣਾ ਕਿ ਘਰ ਨੂੰ ਜਾਣਾ?
ਇੱਥੇ ਭੇਜ ਦੇਣਾ।
ਇੱਥੇ ਭੇਜ ਦੇਣਾ। ਅਸੀਂ ਤਾਂ ਘਰੇ ਦੱਸ ਕੇ ਵੀ ਨਹੀਂ ਆਏ ਗਏ ਚੱਲੇ ਯੂਕੇ।
ਆਪਾਂ ਹੁਣ ਤੁਹਾਡੀ ਵਾਰੀ, ਹੁਣ ਮੈਂ ਤਾਂ ਮਾਮਾ ਆਨੇ ਹਾਂ।
ਨਹੀਂ, ਅਸੀਂ ਤਾਂ ਘਰੇ ਦੱਸ ਕੇ ਵੀ ਨਹੀਂ ਆਏ ਗਏ ਚੱਲੇ ਯੂਕੇ ਨੂੰ, ਤੁਸੀਂ ਤਾਂ ਸਾਨੂੰ ਇੱਥੋਂ ਭੇਜਣ ਲੱਗੇ। ਉਹ ਮਲੂੰਗੜੀ, ਅਸੀਂ ਤਾਂ ਘਰੇ ਵੀ ਨੀ ਦੱਸ ਕੇ ਆਏ ਕਿ ਅਸੀਂ ਯੂਕੇ ਨੂੰ ਚੱਲੇ।
ਚਲੋ ਚੰਗਾ ਭੈਣ ਜੀ, ਸਤਿ ਸ੍ਰੀ ਅਕਾਲ।
ਸਾਡੀ ਤਾਂ ਗਾਂ, ਸਾਡੀ ਤਾਂ ਮੰਮੀ ਨੇ ਤਾਂ ਜਾ ਕੇ ਗਾਂ ਚੋਣੀ ਹੈ ਤੇ ਯੂਕੇ ਨੂੰ। ਤੁਸੀਂ 5 ਮਿੰਟ ਚ ਯੂਕੇ ਨੂੰ ਭੇਜਣ ਲੱਗੇ, ਮਾਂ ਨੇ ਤਾਂ ਗਾਂ ਚੋਣੀ ਆ ਕਿ ਜ਼ਿਆਦਾ ਸਾਡੀ ਗਾਂ ਦਾ ਵੀ ਨਾਲੇ ਵੀਜ਼ਾ ਲਵਾ ਦਿਓ। ਉੱਥੇ ਬਾਹਰ ਗਾਰਡਨ ਚ ਬੰਨ ਲਾ, ਦੋ ਤਿੰਨ ਘਰਾਂ ਦੀ ਬਾਹਣ ਲਾ ਲਈ ਆਰਾਮ ਨਾਲ। ਆਏ ਰੱਬਾ।